ਕਰੋ। ਈਓ ਰਾਮਪੁਰਾ ਮੁਰਦਾਬਾਦ! ਈਓ ਰਾਮਪੁਰਾ ਮੁਰਦਾਬਾਦ! ਸਾਡੇ ਕੰਮ ਨਹੀਂ ਕਰਦਾ, ਮੁਰਦਾਬਾਦ! ਕੱਚੇ ਕਾਮੇ ਪੱਕੇ ਕਰੋ! ਕੱਚੇ ਕਾਮੇ ਪੱਕੇ ਕਰੋ! ਨਵੀਂ ਭਰਤੀ ਚਾਲੂ ਕਰੋ! ਨਵੀਂ ਭਰਤੀ ਚਾਲੂ ਕਰੋ! ਨਗਰ ਕੌਂਸਲ ਪ੍ਰਧਾਨ ਮੁਰਦਾਬਾਦ! ਨਗਰ ਕੌਂਸਲ ਪ੍ਰਧਾਨ ਮੁਰਦਾਬਾਦ! ਕੱਚੇ ਕਾਮੇ ਪੱਕੇ ਕਰੋ!
ਅ, ਸਤਿ ਸ਼੍ਰੀ ਅਕਾਲ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਦੋਸਤੋ, ਗੱਲ ਕਰ ਲਈਏ ਨਗਰ ਕੌਂਸਲ ਦੀ। ਅੱਜ ਜਿਹੜੇ ਮੁਲਾਜ਼ਮ ਨੇ ਭਰਾ ਵੀ, ਅੱਜ ਦੇ ਜਿਹੜੇ ਮੁਲਾਜ਼ਮ ਨੇ ਉਹ ਮੰਗ ਰੱਖਦੇ ਨੇ ਵੀ ਆਪਦੇ ਵੀ ਕੀ ਮੰਗ ਰੱਖਦੇ ਨੇ ਵੀ ਕੀ ਜਿਹੜੇ ਕੱਚੇ ਮੁਲਾਜ਼ਮ ਨੇ ਵੀ ਸਾਨੂੰ ਪੱਕੇ ਕੀਤੇ ਜਾਣ। ਆਓ ਅਸੀਂ ਭਰਾਵਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਇਹ ਅ, ਕੀ ਮਸਲਾ ਜੀ ਜਿਹੜਾ ਅੱਜ ਜੇ ਆਪਣਾ ਜਿਹੜੀ ਹੜਤਾਲ ਕੀਤੀ ਗਈ ਹੈ ਜੀ ਅੱਜ ਇਹ?
ਇਹ ਤਾਂ ਜੀ ਕੰਮ ਤੋਂ ਵੀ ਕੰਮ ਸਾਡਾ ਦੋ ਹਜ਼ਾਰ ਇੱਕੀ ਤੋਂ ਮਸਲਾ ਚੱਲ ਰਿਹਾ ਹੈ, ਜਿਹੜਾ ਅਸੀਂ ਇਹਨਾਂ ਨੂੰ ਕਹਿ ਰਹੇ ਸੀ ਵੀ ਦੋ ਹਜ਼ਾਰ ਇੱਕੀ ਚ ਸਾਡਾ ਮਤਾ ਪਾਸ ਹੋਇਆ ਸੀਗਾ ਵੀ ਕੱਚੇ ਕੰਮ ਹੈ ਜਿਹੜੇ ਕਨੈਕਟ ਬੇਸ ਤੇ ਕੀਤੇ ਜਾਣ ਤੇ ਜਿਹੜੀ ਨਵੀਂ ਭਰਤੀ ਹੈ ਉਹ ਡੇਲੀ ਵੇਜ ਕੀਤੀ ਜਾਵੇ। ਇਹਨਾਂ ਨੇ ਅਸੀਂ ਦੋ ਹਜ਼ਾਰ ਇੱਕੀ ਤੋਂ ਲੱਗੇ ਹੋਏ ਆ, ਆ ਈਓ ਹੈ ਤੇ ਪ੍ਰਧਾਨ ਹੈ, ਇਹ ਸਾਡੀ ਗੌਰ ਨਹੀਂ ਕਰ ਰਹੇ ਆ ਤੇ ਨਾ ਹੀ ਸਾਡਾ ਐਮਐਲਏ ਸਾਹਿਬ ਹੈ ਜਿਹੜੇ ਉਹ ਗੌਰ ਕਰ ਰਹੇ ਆ। ਅਸੀਂ ਚਾਰ ਪੰਜ ਦਾ ਨੋਟਿਸ ਐਮਐਲਏ ਸਾਹਿਬ ਨੂੰ ਦੇ ਚੁੱਕੇ ਆ, ਚਾਰ ਪੰਜ ਅਸੀਂ ਕਮੇਟੀ ਦਫ਼ਤਰ ਦੇ ਚੁੱਕੇ ਆ। ਇਹਨਾਂ ਨੇ ਸਾਡੀ ਕੋਈ ਗੌਰ ਨਹੀਂ ਕੀਤੀ। ਐ ਕਹਿੰਦੇ ਆ ਕਰਦੇ ਆ, ਕਰਦੇ ਆ। ਹੁਣ ਇਹਨਾਂ ਦਾ ਸਰਕਾਰ ਦਾ ਸਾਰਾ ਇੱਕ ਸਾਲ ਰਹਿ ਗਿਆ। ਇਹ ਹੁਣ ਵੀ ਇਹਨਾਂ ਨੂੰ ਕਿਹਾ, ਇਹ ਹੁਣ ਵੀ ਨਹੀਂ ਪਾਉਂਦੇ। ਹੁਣ ਇਹਨਾਂ ਨੇ ਦੇਖਿਆ ਮਤਾ ਚੱਕ ਕੇ ਚਾਰ ਸਾਲਾਂ ਮਗਰੋਂ, ਕਹਿੰਦਾ ਦਾ ਮਤਾ ਹੀ ਗਲਤ ਹੈ। ਮੈਂ ਵੀ ਇਹ ਮਤਾ ਗਲਤ ਤੁਸੀਂ ਕੀਤਾ ਸੀ, ਥੋੜੀ ਕੀਤਾ। ਮਤਾ ਪਾਸ ਕਰਨਾ ਤੁਸੀਂ ਕਰਾਉਣਾ ਵੀ ਗਲਤ ਕਰਾਇਆ ਜਾਂ ਪ- ਚੰਗਾ ਕਰਾਇਆ। ਇਹ ਹੁਣ ਸਾਨੂੰ ਕਹਿੰਦੇ ਵੀ ਛੇ ਮਹੀਨੇ ਹੋਰ ਲੱਗਣਗੇ। ਮੈਂ ਵੀ ਛੇ ਛੇ ਮਹੀਨਿਆਂ ਦਾ ਤਾਂ ਅਸੀਂ ਤੁਹਾਨੂੰ ਟਾਈਮ ਨਹੀਂ ਦੇ ਸਕਦੇ। ਅਸੀਂ ਤੁਹਾਨੂੰ ਟਾਈਮ ਦੇ ਸਕਦੇ ਹਾਂ ਵੀ ਦਸ ਦਿਨਾਂ ਦਾ, ਮਹੀਨੇ ਦਾ, ਵੀ ਇਸ ਤੋਂ ਬਾਅਦ ਅਸੀਂ ਟਾਈਮ ਨਹੀਂ ਦਿੰਦੇ ਆ। ਇਹ ਕਹਿੰਦੇ ਵੀ ਯਾਰ ਇੰਨੀ ਜਲਦੀ ਨਹੀਂ ਹੁੰਦਾ। ਮੈਂ ਇੰਨੇ ਜਲਦੀ ਨਹੀਂ ਹੁੰਦਾ ਤਾਂ ਫਿਰ ਸਾਡੀ ਹੜਤਾਲ ਹੈ। ਅਸੀਂ ਇਹਨਾਂ ਨੂੰ ਦਸ ਦਿਨਾਂ ਦਾ ਟਾਈਮ ਦਿੱਤਾ ਸੀ, ਸਤਾਰਾਂ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਦਾ। ਇਹਨਾਂ ਨੇ ਦਸ ਦਿਨਾਂ 'ਚ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਇਹਨਾਂ ਨੂੰ ਤਾਂ ਐਂ ਵੀ ਇਹ ਯਾਰ ਆਪੀ ਬੋਲ ਬੋਲ ਕੇ ਉੱਠ ਕੇ ਵਗ ਜਾਂਦੇ ਆ। ਹੁਣ ਅਸੀਂ ਸੋਚ ਲਈ ਹੈ ਵੀ ਅਸੀਂ ਅਣਮਿੱਥੇ ਲਈ ਹੜਤਾਲ ਕੀਤੀ ਹੈ ਵੀ ਜਦੋਂ ਤੱਕ ਸਾਡੇ ਕੱਚੇ ਕੰਮਾਂ ਦਾ ਨਹੀਂ ਪੱਕੇ ਕਰਦੇ ਜਾਂ ਨਵੀਂ ਭਰਤੀ ਨਹੀਂ ਚਾਲੂ ਕਰਦੇ, ਅਸੀਂ ਹੜਤਾਲ ਤੇ ਰਹਾਂਗੇ।
ਕਿੰਨਾ ਟਾਈਮ ਜੀ ਜਿਹੜਾ ਇਹ ਕੰਮ ਤੁਸੀਂ ਕੰਮ ਕਰਦੇ ਰਹੇ ਹੋ ਕੱਚੇ ਤੌਰ ਤੇ ਜੀ ਹੁਣ?
ਇਹ ਕੱਚੇ ਤੌਰ ਤੋਂ ਹੁਣ ਐਂ ਲਾ ਲਓ ਜੀ, ਉੱਨੀ ਲਾ ਲਓ, ਅਠਾਰਾਂ ਲਾ ਲਓ, ਵੀਹ ਲਾ ਲਓ, ਅਠਾਰਾਂ ਤੋਂ ਲੱਗ ਜਾਓ। ਅਠਾਰਾਂ ਤੋਂ ਹੁਣ ਸੱਤ ਅੱਠ ਸਾਲ ਹੋ ਗਏ, ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਹੈ।
ਵੀ ਇਹ ਤਿੰਨ ਸਾਲਾਂ ਮਗਰੋਂ ਸਰਕਾਰ ਨੇ ਪੱਕੇ ਕਰਨੇ ਹੁੰਦੇ ਆ, ਤਿੰਨ ਸਾਲਾਂ ਮਗਰੋਂ ਪੱਕੇ ਕਰਨੇ ਹੁੰਦੇ ਆ, ਪਰ ਇਹਨਾਂ ਨੂੰ ਤਾਂ ਸਾਡੇ ਤਾਂ ਸੱਤ ਸੱਤ ਅੱਠ ਅੱਠ ਸਾਲ ਹੋ ਗਏ। ਹੁਣ ਅਸੀਂ ਦੱਸੋ ਕਿੱਥੇ ਜਾਈਏ? ਤੇ
ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ?
ਹੁਣ ਸਾਡੀ ਮੰਗ ਇਹੀ ਹੈ ਵੀ ਪੈਂਹਠ ਮੁਲਾਜ਼ਮ ਪਹਿਲਾਂ ਸਾਡੇ ਸਾਰੇ ਪੈਂਹਠ ਮੁਲਾਜ਼ਮ ਰਹਿ ਗਏ ਪੱਕੇ, ਸਾਰੇ ਰਿਟਾਇਰ ਹੋ ਚੁੱਕੇ। ਵੀ ਇਹੀ ਮੰਗ ਹੈ ਸਾਡੀ, ਇੱਕ ਤਾਂ ਪਹਿਲਾ ਨੰਬਰ ਇਹ ਪੱਕੇ ਬੰਦੇ ਪੱਕੇ ਕੀਤੇ ਜਾਣ ਕੱਚੇ ਬੰਦੇ, ਤੇ ਜਿਹੜੀ ਨਵੀਂ ਭਰਤੀ ਹੈ ਚਾਲੀ ਪੰਜਾਹ ਬੰਦੇ, ਪੰਜਾਹ ਬੰਦੇ ਨਵੀਂ ਭਰਤੀ ਕੀਤੀ ਜਾਵੇ, ਕਿਉਂ ਆਬਾਦੀ ਵੱਧ ਚੁੱਕੀ ਹੈ ਬਹੁਤ ਜ਼ਿਆਦਾ। ਪਹਿਲਾਂ ਪੰਦਰਾਂ ਐਮ ਸੀ ਹੁੰਦੇ ਸੀ, ਹੁਣ ਫਿਰ ਸਤਾਰਾਂ ਹੋ ਗਏ, ਹੁਣ ਇੱਕੀ ਤੇ ਆ ਗਏ। ਹੁਣ ਆਬਾਦੀ ਦੇਖ ਲਓ ਤੁਸੀਂ ਕਿੰਨੀ ਵੱਧ ਚੁੱਕੀ ਹੈ। ਉਹ ਆਬਾਦੀ ਦੇ ਮੁਕਾਬਲੇ ਸਾਨੂੰ ਮੁਲਾਜ਼ਮ ਚਾਹੀਦੇ ਆ। ਹੁਣ ਅਸੀਂ ਇੱਕ ਇੱਕ ਬੰਦਾ ਸਾਡਾ ਤਿੰਨ ਤਿੰਨ ਚਾਰ ਚਾਰ ਕੰਮ ਕਰਦਾ, ਤਿੰਨ ਤਿੰਨ ਚਾਰ ਚਾਰ ਬੰਦਿਆਂ ਦਾ ਕੰਮ ਇੱਕ ਬੰਦਾ ਕੰਮ ਕਰ ਰਿਹਾ। ਹੁਣ ਸਾਨੂੰ ਅਸੀਂ ਬੰਦੇ ਆ, ਅਸੀਂ ਜਾਨਵਰ ਤਾਂ ਨਹੀਂ ਜਿਹੜਾ ਤੁਹਾਡੇ ਤੋਂ ਚਾਰ ਚਾਰ ਬੰਦਿਆਂ ਦਾ ਕੰਮ ਲਿਆ ਜਾਂਦਾ। ਇਹੀ ਕਰਕੇ ਸਾਡਾ ਉਹ ਹੈ ਵੀ ਸਾਨੂੰ ਵੀ ਬੰਦਿਆਂ ਦੀ ਭਰਤੀ ਦਿੱਤੀ ਜਾਵੇ ਤੇ ਇਹਨਾਂ ਨੂੰ ਪੱਕਾ ਕੀਤਾ ਜਾਵੇ।
ਇਹ ਮੰਗ ਰੱਖਦੇ ਹੋ ਜੀ?
ਹਾਂਜੀ, ਇਹੀ ਮੰਗ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ ਜੀ ਹੜਤਾਲ ਨੂੰ ਲੈ ਕੇ?
ਅੱਜ ਲੋੜ ਪਈ ਤਾਂ ਜੀ ਅਸੀਂ ਸਰ ਤਿੱਖਾ ਵੀ ਕਿੱਤ ਕਰਾਂਗੇ। ਤੇ ਇਹ ਚਾਰ ਸਾਲ ਹੋ ਗਏ ਨੇ, ਸਰਕਾਰ ਨੇ ਗੌਰ ਹੀ ਨਹੀਂ ਕੀਤੀ ਜੀ। ਐਮਐਲਏ ਸਾਹਿਬ ਨੂੰ ਕਿੰਨੇ ਵਾਰੀ ਮਿਲ ਚੁੱਕੇ ਆ, ਐਮਐਲਏ ਸਾਹਿਬ ਵੀ ਗੌਰ ਨਹੀਂ ਕਰਦੇ ਇਸ ਗੱਲ 'ਚ। ਸਾਡਾ ਮੰਗ ਪੱਤਰ।
ਕਾਰਨ ਕੀ ਹੈ ਜੀ, ਕਾਰਨ ਕੀ ਆ?
ਬਸ ਇਹ ਸਵਾਸ ਹੈ ਇਹਨਾਂ ਦਾ, ਆਪਦਾ ਆਪਦਾ ਸਵਾਸ ਹੈ, ਇਹ ਕਰਨਾ ਨਹੀਂ ਚਾਹੁੰਦੇ। ਬਸ ਇਹਨਾਂ ਨੂੰ ਐ ਵੀ ਇਹ ਗੰਦ 'ਚ ਹੀ ਰਹਿਣ, ਇੰਨੇ ਇੱਥੇ ਜੋਗੀ ਰਹਿਣ, ਕੱਚੇ ਹੀ ਰਹਿਣ, ਕੱਚੇ ਜੋਗੀ ਹੀ ਹੈ ਬਸ। ਬਸ ਇੰਨਾ ਕੀ ਕਹਿਣਾ।
ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਹੋਰ ਐਂ ਕਹਿੰਦਾ ਜੀ, ਇਹਨੇ ਨਹੀਂ ਸੁਣਾਈ ਕੀਤੀ ਇੱਥੇ ਪੂਰਾ ਪੰਜਾਬ ਜਾਮ ਹੋ, ਪੂਰੇ ਪੰਜਾਬ ਨੂੰ ਬੁਲਾ ਕੇ ਇੱਥੇ ਜਾਮ ਕਰ ਦਾਂਗੇ ਰਾਮਪੁਰਾ ਜੀ, ਅਗਰ ਸੁਣਾਈ ਨਾ ਕੀਤੀ ਤਾਂ।
ਦੇਖ ਸਕਦੇ ਹੋ ਦੋਸਤੋ, ਜਿਹੜੀਆਂ ਤਸਵੀਰਾਂ ਇਹ ਅ, ਰਾਮਪੁਰਾ ਨਗਰ ਕੌਂਸਲ ਦੀਆਂ ਤੁਸੀਂ ਦੇਖ ਸਕਦੇ ਹੋ। ਇਹ ਇਹਨਾਂ ਨੇ ਭਰਾਵਾਂ ਨੇ ਆਪਦੇ ਵੱਲੋਂ ਜਿਹੜੀ ਮੰਗ ਰੱਖੀ ਇੱਕ ਵੀ ਸਾਨੂੰ ਮੁਲਾਜ਼ਮ ਜਿਹੜੇ ਹੈਗੇ ਕੱਚੇ ਆ ਤੇ ਪਰ ਪੱਕੇ ਕੀਤੇ ਜਾਣ। ਇਦਾਂ ਦੀਆਂ ਸਟੋਰੀਆਂ ਸਮੇਂ ਦੇ ਸਮੇਂ ਦਾ ਹਾਜ਼ਰ ਲੈ ਕੇ ਹੁੰਦੇ ਰਹਾਂਗੇ। ਤੁਸੀਂ ਜੁੜੇ ਹੋ ਬੋਲਦਾ ਪੰਜਾਬ ਚੈਨਲ ਨਾਲ, ਮੈਂ ਤੁਹਾਡਾ ਸੰਦੀਪ ਸ਼ਰਮਾ। ਸਤਿ ਸ਼੍ਰੀ ਅਕਾਲ।